ਪੀਐਸ ਟੈਟ ਦੋ ਹਜ਼ਾਰ ਛੱਬੀ ਤੇ ਈਟੀਟੀ ਕੇਡਰ ਦੋ ਹਜ਼ਾਰ ਛੱਬੀ ਨੂੰ ਲੈ ਕੇ ਐਸਐਸਟੀ ਦੀ ਆਪਣੀ ਕਲਾਸ ਹੈ। ਭਾਰਤ ਵਿੱਚ ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਿਵੇਂ ਹੋਈ, ਯੂਰਪੀ ਸ਼ਕਤੀ ਦੀ ਸਥਾਪਨਾ ਕਿਵੇਂ ਹੋਈ ਸੀ? ਸਾਰਿਆਂ ਤੋਂ ਪਹਿਲਾਂ ਪੁਰਤਗਾਲੀਆਂ ਦੀ ਆਮਦ। ਤਾਂ ਵਾਸਕੋ ਡੀ ਗਾਮਾ ਜਿਹੜਾ ਉਹ ਸਤਾਈ ਮਈ ਚੌਦਾਂ ਸੌ ਅਠਾਨਵੇਂ ਨੂੰ ਭਾਰਤ ਵਿੱਚ ਕਾਲੀਕਟ ਪਹੁੰਚਿਆ। ਕਾਲੀਕਟ ਆਇਆ ਸੀ, ਪੁਰਤਗਾਲ ਦਾ ਰਹਿਣ ਵਾਲਾ ਸੀ ਤੇ ਸਮੁੰਦਰ ਦੇ ਰਸਤੇ ਤੋਂ ਭਾਰਤ ਆਇਆ ਸੀ। ਤਾਂ ਵਾਸਕੋ ਡੀ ਗਾਮਾ ਕਦੋਂ ਆਇਆ ਸੀ? ਮੋਸਟ ਇੰਪੋਰਟੈਂਟ ਪੇਪਰ ਵਿੱਚ ਬਣਨ ਵਾਲਾ ਕੁਐਸਚਨ ਹੈ। ਸਤਾਈ ਮਈ ਚੌਦਾਂ ਸੌ ਅਠਾਨਵੇਂ ਨੂੰ ਕਿੱਥੇ ਆਇਆ ਸੀ? ਕਾਲੀਕਟ ਦੇ ਵਿੱਚ। ਫਿਰ ਇਹ ਤੁਹਾਡੇ ਕੋਲ ਪੁਰਤਗਾਲੀਆਂ ਦੀਆਂ ਜਿਹੜੀਆਂ ਬਸਤੀਆਂ ਨੇ, ਉਹ ਕਿੱਥੇ ਕਿੱਥੇ ਪਾਈਆਂ ਜਾਂਦੀਆਂ ਸੀ? ਕੋਚੀਨ, ਦਮਨ, ਸਾਸਲੈਸਟ, ਸਾਲਸੈਟ ਦੇ ਵਿੱਚ, ਸਾਲਸੈਟ ਇਹ ਵਾਲਾ ਜਿਹੜਾ ਪਾਇਆ ਹੋਇਆ ਸਾਲਸੈਟ, ਗੋਆ ਦੇ ਵਿੱਚ, ਸਾਲਸੈਟ ਦੇ ਵਿੱਚ, ਗੋਆ ਦੇ ਵਿੱਚ, ਦਮਨ ਦੇ ਵਿੱਚ, ਬਾਸੀਨ, ਬਾਸੀਨ ਦੇ ਵਿੱਚ, ਕੁਛ ਕੁ ਮਿਸਟੇਕ ਹੈ ਟਾਈਪਿੰਗ ਦੇ ਵਿੱਚ, ਮੁੰਬਈ ਤੇ ਹੁਗਲੀ ਦੇ ਵਿੱਚ, ਮੁੰਬਈ ਤੇ ਹੁਗਲੀ ਦੇ ਵਿੱਚ, ਗੋਆ, ਸਾਲਸੈਟ, ਗੋਆ, ਸਾਲਸੈਟ, ਬਾਸੀਨ, ਮੁੰਬਈ ਤੇ ਹੁਗਲੀ ਦੇ ਵਿੱਚ। ਫਿਰ ਇਹ ਤੁਹਾਡੇ ਕੋਲ ਯੂਰਪੀ ਬਸਤੀ, ਜਿਹੜੀਆਂ ਯੂਰਪੀਅਨ ਬਸਤੀਆਂ ਨੇ ਉਹਨਾਂ ਨੂੰ ਦੋ ਪਾਰਟਸ ਵਿੱਚ ਵੰਡਿਆ ਗਿਆ, ਡੱਚ ਦੀਆਂ ਬਸਤਾਂ ਬਸਤੀਆਂ ਤੇ ਅੰਗਰੇਜ਼ਾਂ ਦੀਆਂ ਬਸਤੀਆਂ। ਡੱਚ ਦੀਆਂ ਬਸਤੀਆਂ ਕਿੱਥੇ ਕਿੱਥੇ ਪਾਈਆਂ ਜਾਂਦੀਆਂ ਸੀ? ਪੁਲੀਕੱਟ ਦੇ ਵਿੱਚ, ਸੂਰਤ ਦੇ ਵਿੱਚ, ਨਾਗਪਟਮ ਦੇ ਵਿੱਚ, ਪੁਲੀਕੱਟ ਦੇ ਵਿੱਚ, ਸੂਰਤ ਦੇ ਵਿੱਚ, ਨਾਗਪਟਨਮ, ਪਟਨਾ ਤੇ ਬਲਾਸੁਰ ਦੇ ਵਿੱਚ। ਫਿਰ ਇਹ ਤੁਹਾਡੇ ਕੋਲ ਅੰਗਰੇਜ਼ਾਂ ਦੀਆਂ ਬਸਤੀਆਂ ਕਿੱਥੇ ਕਿੱਥੇ ਮਿਲਦੀਆਂ ਸੀ? ਪੱਛਮੀ, ਉੱਤਰੀ ਪੱਛਮੀ ਤੇ ਕੋਰਮੰਡਲ ਤੇ ਬੰਗਾਲ ਦੇ ਵਿੱਚ। ਨੈਕਸਟ ਇਹ ਤੁਹਾਡੇ ਕੋਲ ਜਿਹੜਾ ਸਤਾਰ੍ਹਵੀਂ ਸਦੀ ਦੇ ਸਤਾਰ੍ਹਵੀਂ ਸਦੀ ਤੱਕ ਕੀ ਹੋਇਆ? ਸਤਾਰ੍ਹਵੀਂ ਸਦੀ ਤੱਕ ਜਿਹੜੇ ਡੱਚ ਨੇ, ਡੱਚ ਅਤੇ ਪੁਰਤਗਾਲੀਆਂ ਦਾ ਜਿਹੜਾ ਪ੍ਰਭਾਵ ਹੈ ਉਹ ਘੱਟ ਹੋ ਗਿਆ ਸੀ। ਸਤਾਰ੍ਹਵੀਂ ਸਦੀ ਤੱਕ ਜਿਹੜਾ ਡੱਚ ਤੇ ਪੁਰਤਗਾਲੀਆਂ ਦਾ ਪ੍ਰਭਾਵ ਘੱਟ ਹੋ ਗਿਆ ਤੇ ਵਪਾਰੀ ਕੰਪਨੀ, ਜਿਹੜੀ ਕਿ ਵਪਾਰੀ ਕੰਪਨੀ ਹੈ, ਫਰਾਂਸੀਸੀ ਹੋ ਗਏ ਤੇ ਅੰਗਰੇਜ਼ਾਂ ਦਾ ਪ੍ਰਭਾਵ ਉਹ ਵੱਧ ਗਿਆ ਸੀ। ਵਪਾਰੀ ਕੰਪਨੀ ਮਤਲਬ ਫਰਾਂਸੀਸੀ ਹੋ ਗਏ ਤੇ ਅੰਗਰੇਜ਼ਾਂ ਦਾ ਪ੍ਰਭਾਵ ਵੱਧ ਗਿਆ। ਈਸਟ ਇੰਡੀਆ ਕੰਪਨੀ ਦੀ ਸਥਾਪਨਾ ਕਦੋਂ ਕੀਤੀ ਗਈ? ਇਕੱਤੀ ਦਸੰਬਰ ਸੋਲਾਂ ਸੌ ਈਸਵੀ ਵਿੱਚ ਹੋਈ ਸੀ। ਇਹਨੂੰ ਕੰਮ ਕਰਨ ਲਈ ਕਿਹਨੇ ਜ਼ਿੰਮੇਵਾਰੀ ਦਿੱਤੀ ਸੀ? ਮਹਾਰਾਣੀ ਐਲਿਜ਼ਾਬੈਥ। ਐਲਿਜ਼ਾਬੈਥ ਨੇ ਇਸ ਨੂੰ ਪੰਦਰਾਂ ਸਾਲਾਂ ਲਈ ਵਪਾਰ ਕਰਨ ਦਾ ਹੱਕ ਦਿੱਤਾ ਸੀ। ਸ਼ੁਰੂਆਤ ਕਿਹਨਾਂ ਨੇ ਕੀਤੀ ਸੀ? ਮਰਚੈਂਟ ਐਂਡ ਵੈਚਰਸ, ਦੋ ਵਪਾਰੀ ਸੀ, ਉਹਨਾਂ ਦਾ ਵਪਾਰਕ ਗਰੁੱਪ ਹੈ ਮਰਚੈਂਟ ਅਤੇ ਵੈਚਰਸ ਨੇ। ਮਰਚੈਂਟ ਅਤੇ ਵੈਚਰਸ ਇੱਕ ਵਪਾਰੀ ਗਰੁੱਪ ਵਰਗ ਦਾ ਨਾਮ ਸੀ ਜਿਨ੍ਹਾਂ ਨੇ ਸ਼ੁਰੂਆਤ ਕੀਤੀ ਸੀ ਇਕੱਤੀ ਦਸੰਬਰ ਸੋਲਾਂ ਸੌ ਈਸਵੀ ਦੇ ਵਿੱਚ। ਫਿਰ ਇਹ ਤੁਹਾਡੇ ਕੋਲ ਭਾਰਤ ਵਿੱਚ ਅੰਗਰੇਜ਼ਾਂ ਦੀ ਪਕੜ ਕਿਵੇਂ ਕਿਵੇਂ ਹੋਈ? ਸੋਲਾਂ ਸੌ ਪੰਦਰਾਂ ਈਸਵੀ ਦੇ ਵਿੱਚ ਸਰ ਥਾਮਸ ਰੋ ਨੇ ਜਹਾਂਗੀਰ ਤੋਂ ਇਹ ਸਹੂਲਤ ਲੈ ਲਈ, ਸਹੂਲਤ ਲੈਣ ਵਿੱਚ ਸਫਲ ਰਿਹਾ।
ਜਿਹੜਾ ਸੀ ਸੋਲਾਂ ਸੌ ਪੰਦਰਾਂ ਈਸਵੀ ਵਿੱਚ ਸਰ ਥਾਮਸ ਰੋ ਜਿਹੜਾ ਜਹਾਂਗੀਰ ਤੋਂ ਵਪਾਰਿਕ ਸਹੂਲਤ ਲੈਣ ਦੇ ਵਿੱਚ ਵਪਾਰ ਸਹੂਲਤ ਲੈਣ ਦੇ ਵਿੱਚ ਜਿਹੜਾ ਸਫਲ ਹੋ ਗਿਆ ਕਿ ਅਸੀਂ ਵਪਾਰ ਕਰ ਸਕਦੇ ਹਾਂ। ਸੋਲਾਂ ਸੌ ਚਾਲੀ ਈਸਵੀ ਦੇ ਵਿੱਚ ਸੋਲਾਂ ਸੌ ਚਾਲੀ ਈਸਵੀ ਦੇ ਵਿੱਚ ਅੰਗਰੇਜ਼ਾਂ ਨੇ ਮਦਰਾਸ ਦੇ ਵਿੱਚ ਆਪਦੀ ਇੱਕ ਬਸਤੀ ਬਣਾਈ ਸੀ, ਬਸਤੀ ਬਣਾਈ। ਉਹ ਬਸਤੀ ਦਾ ਨਾਮ ਕੀ ਸੀ? ਫੋਰਟ ਜਾਰਜ। ਇੱਕ ਬਸਤੀ ਬਣਾਈ ਸੀ ਸੋਲਾਂ ਸੌ ਚਾਲੀ ਈਸਵੀ ਦੇ ਵਿੱਚ ਮਦਰਾਸ ਦੇ ਵਿੱਚ, ਉਹ ਬਸਤੀ ਦਾ ਨਾਮ ਕੀ ਸੀ? ਫੋਰਟ ਫੋਰਟ ਜਾਰਜ। ਅੱਗੇ ਹੈ ਤੁਹਾਡੇ ਕੋਲ ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ ਸੋਲਾਂ ਸੌ ਚੌਂਹਠ ਈਸਵੀ ਦੇ ਵਿੱਚ ਫਰਾਂਸੀਸੀਆਂ ਨੇ ਈਸਟ ਇੰਡੀਆ ਕੰਪਨੀ ਭਾਰਤ ਵਿੱਚ ਬਣਾਈ। ਇੱਕ ਹੋਰ ਯੂਰਪੀ ਸ਼ਕਤੀ ਦਾ ਨਿਰਮਾਣ ਹੋ ਗਿਆ ਭਾਰਤ ਦੇ ਵਿੱਚ। ਸੋਲਾਂ ਸੌ ਚੌਂਹਠ ਈਸਵੀ ਵਿੱਚ ਫਰਾਂਸੀਸੀਆਂ ਨੇ ਈਸਟ ਇੰਡੀਆ ਕੰਪਨੀ ਭਾਰਤ ਵਿੱਚ ਬਣਾਈ। ਸਤਾਰਾਂ ਸੌ ਸਤਾਰਾਂ ਈਸਵੀ ਦੇ ਵਿੱਚ ਸਮਰਾਟ, ਮੁਗਲ ਸਮਰਾਟ ਸੀ, ਮੁਗਲ ਬਾਦਸ਼ਾਹ ਫਰੁਖਸੀਅਰ ਨੇ ਈਸਟ ਇੰਡੀਆ ਕੰਪਨੀ ਨੂੰ ਬੰਗਾਲ, ਬਿਹਾਰ ਤੇ ਉੜੀਸਾ ਦੇ ਵਿੱਚ ਬਿਨਾਂ ਟੈਕਸ ਵਪਾਰ ਕਰਨ ਦੀ ਅਧਿਕਾਰ ਦੇ ਦਿੱਤੇ। ਤਾਂ ਮੁਗਲ ਸਮਰਾਟ ਸੀ ਇਹ, ਮੁਗਲ ਬਾਦਸ਼ਾਹ ਸੀ, ਇਹਨੇ ਬਿਨਾਂ ਟੈਕਸ ਤੋਂ ਵਪਾਰ ਕਰਨ ਦੇ ਅਧਿਕਾਰ ਦੇ ਦਿੱਤੇ। ਫਿਰ ਇਹ ਤੁਹਾਡੇ ਕੋਲ ਸਤਾਰਾਂ ਸੌ ਛਪੰਜਾ ਦੇ ਵਿੱਚ ਨਵਾਬ ਸਿਰਾਜੁੱਦੌਲਾ ਬੰਗਾਲ ਦਾ ਨਵਾਬ ਬਣਿਆ। ਨਵਾਬ ਸਿਰਾਜੁੱਦੌਲਾ ਬੰਗਾਲ ਦਾ ਨਵਾਬ ਬਣਿਆ ਸੀ। ਫਿਰ ਇਹ ਤੁਹਾਡੇ ਕੋਲ ਅਠਾਰਾਂ ਸਤਾਰਾਂ ਸੌ ਸਤਵੰਜਾ ਦੇ ਵਿੱਚ ਪਲਾਸੀ ਦੀ ਲੜਾਈ ਹੋਈ। ਕਿੰਨਾ ਕਿੰਨਾ ਦੇ ਵਿੱਚ ਹੋਈ ਸੀ? ਸਿਰਾਜੁੱਦੌਲਾ ਤੇ ਰਾਬਰਟ ਕਲਾਈਵ ਦੇ ਵਿਚਕਾਰ। ਸਿਰਾਜੁੱਦੌਲਾ ਤੇ ਰਾਬਰਟ ਕਲਾਈਵ ਦੇ ਵਿਚਕਾਰ ਲੜਾਈ ਹੋਈ। ਸਿਰਾਜੁੱਦੌਲਾ ਉਹਦੇ ਵਿੱਚ ਹਾਰ ਗਿਆ ਸੀ। ਸਿਰਾਜੁੱਦੌਲਾ ਦੇ ਹਾਰਨ ਤੋਂ ਬਾਅਦ ਕਿਹਨੂੰ ਨਵਾਬ ਬਣਾ ਦਿੱਤਾ ਗਿਆ? ਮੀਰ ਜਾਫਰ ਨੂੰ। ਸਿਰਾਜੁੱਦੌਲਾ ਜਦੋਂ ਹਾਰਿਆ, ਸਿਰਾਜੁੱਦੌਲਾ ਦੇ ਹਾਰਨ ਤੋਂ ਬਾਅਦ ਕਿਹਨੂੰ ਨਵਾਬ ਬਣਾ ਦਿੱਤਾ ਗਿਆ ਸੀ? ਮੀਰ ਜਾਫਰ ਨੂੰ। ਮੀਰ ਜਾਫਰ ਨੂੰ ਬਣਾ ਦਿੱਤਾ ਗਿਆ। ਮੀਰ ਜਾਫਰ ਤੋਂ ਬਾਅਦ ਕਿਹਨੂੰ ਬਣਾਇਆ ਗਿਆ ਸੀ? ਮੀਰ ਕਾਸਮ ਨੂੰ। ਉਸ ਤੋਂ ਬਾਅਦ ਮੀਰ ਕਾਸਮ ਨੇ ਗੱਦਾਰੀ ਕੀਤੀ, ਉਹ ਵੀ ਹਾਰ ਗਿਆ ਤੇ ਮੀਰ ਕਾਸਮ ਨੂੰ ਬਣਾ ਦਿੱਤਾ ਗਿਆ। ਤਾਂ ਇਹ ਸੀ ਆਪਣੀ ਐਸਐਸਟੀ ਦੀ ਕਲਾਸ। ਇਹ ਸਾਰੀਆਂ ਪੀਡੀਐਫ ਵੀ ਤੁਹਾਨੂੰ ਮਿਲ ਜਾਣਗੀਆਂ। ਕਿਸੇ ਵੀ ਬੱਚੇ ਨੂੰ ਚਾਹੀਦੀਆਂ ਨੇ ਤਾਂ ਗਰੁੱਪ ਵਿੱਚ ਐਡ ਹੋ ਸਕਦੇ ਹੋ। Thank you so much.